ਸੀਬੀਐਸਈ ਸਕੂਲਾਂ ਨੂੰ ਲੈ ਕੇ ਇੱਕ ਵੱਡੀ ਖਬਰ ਹੈ। ਕੇਂਦਰੀ ਸੈਕੰਡਰੀ ਸਿੱਖਿਆ ਬੋਰਡ ਹੁਣ ਦਸਵੀਂ ਜਮਾਤ ਦੀਆਂ ਪ੍ਰੀਖਿਆਵਾਂ ਦੋ ਵਾਰ ਕਰਵਾਏਗਾ। ਦੋ ਹਜ਼ਾਰ ਪੱਚੀ ਛੱਬੀ ਸੈਸ਼ਨ 'ਚ ਦਸਵੀਂ ਬੋਰਡ ਦੀ ਪ੍ਰੀਖਿਆ ਦੋ ਵਾਰ ਹੋਵੇਗੀ। ਇਹ ਪ੍ਰੀਖਿਆ ਸਿਰਫ ਪੂਰੇ ਸਿਲੇਬਸ ਤੇ ਆਧਾਰਿਤ ਹੋਣਗੀਆਂ। ਸੀਬੀਐਸਈ ਨੇ ਇਸ ਸੰਬੰਧੀ ਲੋਕਾਂ ਤੋਂ ਨੌਂ ਮਾਰਚ ਤੱਕ ਸੁਝਾਅ ਮੰਗੇ ਨੇ। ਰਾਸ਼ਟਰੀ ਸਿੱਖਿਆ ਨੀਤੀ ਦੋ ਹਜ਼ਾਰ ਵੀਹ ਦੇ ਤਹਿਤ ਵਿਦਿਆਰਥੀਆਂ ਨੂੰ ਬੋਰਡ ਪ੍ਰੀਖਿਆਵਾਂ 'ਚ ਆਪਣੇ ਪ੍ਰਦਰਸ਼ਨ ਨੂੰ ਬਿਹਤਰ ਬਣਾਉਣ ਦਾ ਦੂਜਾ ਮੌਕਾ ਦਿੱਤਾ ਜਾ ਰਿਹਾ ਹੈ। ਹਾਲਾਂਕਿ ਪ੍ਰੈਕਟੀਕਲ ਪ੍ਰੀਖਿਆ ਜਾਂ ਅੰਦਰੂਨੀ ਮੁਲਾਂਕਣ ਸਿਰਫ ਇੱਕ ਵਾਰ ਹੀ ਕੀਤਾ ਜਾਵੇਗਾ। ਦੋਵਾਂ ਪ੍ਰੀਖਿਆਵਾਂ ਲਈ ਇੱਕ ਹੀ ਕੇਂਦਰ ਅਲਾਟ ਕੀਤਾ ਜਾਵੇਗਾ, ਜਦੋਂ ਕਿ ਪ੍ਰੀਖਿਆ ਫੀਸ ਵਧਾਈ ਜਾਵੇਗੀ। ਪਹਿਲੀ ਬੋਰਡ ਪ੍ਰੀਖਿਆ ਦੋ ਹਜ਼ਾਰ ਛੱਬੀ 'ਚ ਸਤਾਰਾਂ ਫਰਵਰੀ ਤੋਂ ਛੇ ਮਾਰਚ ਤੱਕ ਹੋਵੇਗੀ। ਦੂਜੀ ਪ੍ਰੀਖਿਆ ਪੰਜ ਮਈ ਤੋਂ ਵੀਹ ਮਈ ਦੇ ਵਿਚਕਾਰ ਹੋ ਸਕਦੀ ਹੈ। ਸੀਬੀਐਸਈ ਨੇ ਦੋ ਹਜ਼ਾਰ ਛੱਬੀ ਤੋਂ ਸਾਲ 'ਚ ਦੋ ਵਾਰ ਦਸਵੀਂ ਜਮਾਤ ਦੀਆਂ ਬੋਰਡ ਪ੍ਰੀਖਿਆਵਾਂ ਕਰਵਾਉਣ ਲਈ।